ਇੱਕ ਵਾਰ ਇੱਕ ਬਜ਼ੁਰਗ ਨੂੰ ਉਹਦਾ ਆਪਣਾ ਹੀ ਪੁੱਤਰ ਜਿਉਂਦੇ ਨੂੰ ਨਦੀ ਦੇ ਵਿੱਚ ਰੋੜ੍ਹਨ ਵਾਸਤੇ ਲੈ ਗਿਆ। ਜਦੋਂ ਰੋੜ੍ਹਨ ਵਾਸਤੇ ਲੈ ਗਿਆ ਤਾਂ ਉਸ ਬਜ਼ੁਰਗ ਨੇ ਆਪਣੇ ਪੁੱਤਰ ਨੂੰ ਕੀ ਐਸਾ ਆਖਿਆ ਕਿ ਉਸ ਦਾ ਪੁੱਤਰ ਇਹ ਗੱਲ ਸਮਝ ਗਿਆ ਕਿ ਇਹ ਜੋ ਮੈਂ ਕਰ ਰਿਹਾ ਹਾਂ, ਇੱਦਾਂ ਨਹੀਂ ਕਰਨਾ ਚਾਹੀਦਾ। ਉਹ ਆਪਣੇ ਪਿਤਾ ਨੂੰ ਵਾਪਸ ਤੇ ਲੈ ਕੇ ਆਇਆ ਹੀ ਤੇ ਆਪਣੀ ਪਤਨੀ ਨੂੰ ਵੀ ਸਮਝਾਉਣ ਲੱਗਾ ਕਿ ਇਹ ਬਹੁਤ ਵੱਡਾ ਪਾਪ ਹੈ। ਹੋਇਆ ਇਸ ਤਰ੍ਹਾਂ ਕਿ ਪਹਿਲਾਂ ਤੇ ਉਹ ਆਪਣੇ ਪਿਤਾ ਦੀ ਆਗਿਆ ਵਿੱਚ ਰਹਿੰਦਾ ਸੀ, ਪਰ ਜਿਸ ਤਰ੍ਹਾਂ ਪਿਤਾ ਬਜ਼ੁਰਗ ਹੁੰਦਾ ਗਿਆ ਤੇ ਆਪਣੀ ਪਤਨੀ ਦੇ ਕਹਿਣ ਤੇ ਉਹ ਹੁਣ ਇਹ ਵਿਚਾਰਾਂ ਕਰਨ ਲੱਗ ਪਿਆ ਕਿ ਇਹਦੀ ਸਾਡੇ ਨਾਲ ਸਹਿਮਤੀ ਨਹੀਂ ਹੁੰਦੀ, ਆਪਾਂ ਵੱਡੇ ਲੋਕ ਹੋ ਗਏ ਹਾਂ। ਭਾਵੇਂ ਸਾਰਾ ਕੁਝ ਪਿਤਾ ਦਾ ਹੀ ਬਣਾਇਆ ਹੋਇਆ ਸੀ, ਪਰ ਉਹ ਸੋਚਦਾ ਸੀ ਕਿ ਸਾਡਾ ਆਉਣਾ ਜਾਣਾ ਵੀ ਆਈ ਪੀ ਬੰਦਿਆਂ ਦੇ ਨਾਲ ਹੈ ਤੇ ਇਹਦਾ ਸਾਡੇ ਨਾਲ ਤਾਲਮੇਲ ਨਹੀਂ ਬਣਦਾ, ਸਾਡੀ ਕੋਈ ਗੱਲ ਨਹੀਂ ਮੰਨਦਾ। ਇੰਨਾ ਅੱਕ ਕੇ ਉਹਦੀ ਪਤਨੀ ਨੇ ਆਖਿਆ ਕਿ ਇਹਨੂੰ ਰਾਤ ਦੇ ਸਮੇਂ ਕਿਤੇ ਨਦੀ ਨੁਦੀ ਦੇ ਵਿੱਚ ਹੀ ਰੋੜ੍ਹ ਆਓ, ਇਸ ਨੂੰ ਮਾਰ ਦਿਓ। ਜਦੋਂ ਉਹ ਆਪਣੇ ਪਿਤਾ ਨੂੰ ਮਾਰਨ ਵਾਸਤੇ ਨਦੀ ਦੇ ਵਿੱਚ ਰੋੜ੍ਹਨ ਵਾਸਤੇ ਲੈ ਕੇ ਗਿਆ, ਉਸ ਵੇਲੇ ਨਦੀ ਦੇ ਕਿਨਾਰੇ ਜਾ ਕੇ ਆਪਣੇ ਪਿਤਾ ਦੇ ਹੱਥ ਪੈਰ ਬੰਨ੍ਹ ਕੇ ਉਹ ਨਦੀ ਦੇ ਵਿੱਚ ਰੋੜ੍ਹਨ ਲੱਗਾ। ਤਾਂ ਪਿਤਾ ਨੇ ਆਖਿਆ, ਪੁੱਤਰ, ਜੇ ਤੂੰ ਮੈਨੂੰ ਇਸ ਨਦੀ ਤੇ ਇਸ ਕਰਕੇ ਲੈ ਕੇ ਆਇਆ ਨਾ ਕਿ ਮੈਂ ਇਹਦੇ ਵਿੱਚ ਰੁੜ੍ਹ ਜਾਵਾਂਗਾ ਤੇ ਮਰ ਜਾਵਾਂਗਾ, ਫਿਰ ਮੇਰੀ ਇੱਕ ਗੱਲ ਮੰਨ, ਇੱਥੇ ਨਾ ਰੋੜ੍ਹ, ਥੋੜ੍ਹਾ ਅੱਗੇ ਕਰਕੇ ਰੋੜ੍ਹ। ਜਦੋਂ ਉਹ ਉਸ ਪਿਤਾ ਨੂੰ ਅੱਗੇ ਕਰਕੇ ਰੋੜ੍ਹਨ ਲੱਗਾ ਤੇ ਪਿਤਾ ਨੇ ਆਖਿਆ, ਨਹੀਂ, ਇੱਥੇ ਵੀ ਨਾ ਰੋੜ੍ਹ, ਇਸ ਤੋਂ ਥੋੜ੍ਹਾ ਹੋਰ ਅੱਗੇ ਰੋੜ੍ਹ। ਤਾਂ ਪਿਤਾ ਨੂੰ ਉਹ ਪੁੱਤਰ ਪੁੱਛਣ ਲੱਗਾ ਕਿ ਮਰਨਾ ਤੇ ਤੁਸੀਂ ਹੈ ਹੀ ਆ, ਇੱਥੇ ਰੁੜ ਗਏ ਤਾਂ ਵੀ ਮਰ ਜਾਣਾ, ਉੱਥੇ ਰੁੜ ਗਏ ਤਾਂ ਵੀ, ਇੱਦਾਂ ਕਿਉਂ ਆਖ ਰਹੇ ਜੇ? ਆਖਣ ਲੱਗੇ, ਜਿੱਥੇ ਪਹਿਲਾਂ ਆਖਿਆ ਸੀ ਨਾ, ਉੱਥੇ ਮੇਰੇ ਪਿਤਾ ਨੂੰ ਮੈਂ ਰੋੜ੍ਹਨ ਵਾਸਤੇ ਆਇਆ ਸਾਂ, ਜਿੱਥੇ ਦੂਸਰੀ ਵਾਰ ਦੱਸਿਆ ਉੱਥੇ ਇਸ ਤਰ੍ਹਾਂ ਉਹਨਾਂ ਦਾ ਪਿਤਾ ਰੋੜ੍ਹਨ ਵਾਸਤੇ ਆਇਆ ਸੀ। ਇਹ ਰੀਤ ਅੱਗੇ ਅੱਗੇ ਚੱਲਦੀ ਜਾ ਰਹੀ ਹੈ। ਸੋ ਹੁਣ ਤੇਰਾ ਜੋ ਪੁੱਤਰ ਹੈ ਉਹ ਤੈਨੂੰ ਰੋੜ੍ਹਨ ਵਾਸਤੇ ਵੀ ਆਏਗਾ। ਸੋ ਜਦੋਂ ਉਹਨੇ ਵੇਖਿਆ ਕਿ ਇਹ ਤੇ ਸਿਲਸਿਲਾ ਅੱਗੇ ਅੱਗੇ ਚੱਲਦਾ ਹੀ ਜਾ ਰਿਹਾ, ਕਿਉਂਕਿ ਸਤਿਗੁਰੂ ਜੀ ਤੇ ਪਾਵਨ ਬਾਣੀ ਰਾਹੀਂ ਵੀ ਫਰਮਾਉਂਦੇ ਆ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤਾਂ ਉਸਨੇ ਆਪਣੇ ਪਿਤਾ ਦੇ ਪਾਸੋਂ ਮਾਫੀ ਮੰਗੀ, ਆਖਣ ਲੱਗਾ ਕਿ ਅੱਗੇ ਵਾਸਤੇ ਇਹ ਸਿਲਸਿਲਾ ਬੰਦ ਕਰਨਾ ਚਾਹੀਦਾ। ਉਹਨੇ ਆਪਣੀ ਪਤਨੀ ਨੂੰ ਵੀ ਸਮਝਾਇਆ ਕਿ ਜੇਕਰ ਅੱਜ ਅਸੀਂ ਇੱਦਾਂ ਕਰਾਂਗੇ ਤੇ ਆਉਣ ਵਾਲੀ ਪੀੜ੍ਹੀ ਸਾਡੇ ਵਾਸਤੇ ਇੱਦਾਂ ਦਾ ਕੰਮ ਕਰਨ ਵਾਸਤੇ ਤਿਆਰ ਹੈ।